ਰੁਖ ਕਰਾਂਗੇ ਇਸ ਵੇਲੇ ਦੀ ਸਿਆਸਤ ਜਿਹੜੀ ਹੈ ਪਲ ਪਲ ਬਦਲ ਰਹੀ ਹੈ ਉਸ ਦਾ। ਲੁਧਿਆਣਾ ਤੋਂ ਬੈਂਸ ਬ੍ਰਦਰਸ ਨੇ ਜਿਹੜੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲੁਧਿਆਣਾ ਦੇ ਵਿੱਚ ਕਾਂਗਰਸ ਨੂੰ ਸਪੋਰਟ ਮਿਲਦੀ ਹੋਈ ਨਜ਼ਰ ਆ ਰਹੀ ਹੈ। ਬੈਂਸ ਬ੍ਰਦਰਸ ਜਿਹੜੇ ਨੇ, ਸਿਮਰਜੀਤ ਬੈਂਸ ਔਰ ਬਲਵਿੰਦਰ ਬੈਂਸ, ਕਾਂਗਰਸ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਰਾਹੁਲ ਗਾਂਧੀ ਦੀ ਮੌਜੂਦਗੀ ਦੇ ਵਿੱਚ ਉਹਨਾਂ ਨੇ ਕਾਂਗਰਸ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਸਿਮਰਜੀਤ ਬੈਂਸ ਔਰ ਬਲਵਿੰਦਰ ਬੈਂਸ, ਔਰ ਲੁਧਿਆਣੇ ਦੇ ਵਿੱਚ ਕਾਫੀ ਨਾਮ ਰੱਖਦੇ ਨੇ ਸਿਮਰਜੀਤ ਬੈਂਸ ਔਰ ਬਲਵਿੰਦਰ ਬੈਂਸ। ਹੋਏ ਤਸਵੀਰਾਂ ਨੇ ਜਿਸ ਵੇਲੇ ਰਾਹੁਲ ਗਾਂਧੀ ਦੀ ਮੌਜੂਦਗੀ ਦੇ ਵਿੱਚ ਸ਼ਾਮਲ ਹੋਏ ਨੇ। ਬੈਂਸ ਬ੍ਰਦਰਸ ਜਿਹੜੇ ਨੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ, ਬੈਂਸ ਭਰਾ, ਔਰ ਇਹ ਸਿਆਸਤ ਜਿਹੜੀ ਹੈ ਉਸ ਨੂੰ ਕਿੰਨਾ ਕੁ ਬਦਲਦੇ ਨੇ, ਲੁਧਿਆਣਾ ਦੇ ਸਮੀਕਰਨ ਕਿੰਨੇ ਕੁ ਬਦਲਦੇ ਨੇ, ਇਹ ਦੇਖਣ ਵਾਲੀ ਗੱਲ ਹੋਏਗੀ। ਬੈਂਸ ਬ੍ਰਦਰਸ ਉਹ ਚਿਹਰਾ ਜਿਹੜਾ ਕਿਸੇ ਵੇਲੇ ਬੀਜੇਪੀ ਦੇ ਪੱਖ ਦੇ ਵਿੱਚ ਵੀ ਬਿਆਨ ਦੇ ਚੁੱਕੇ ਨੇ। ਜਲੰਧਰ ਲੋਕ ਸਭਾ ਦੀਆਂ ਜ਼ਿਮਨੀ ਚੋਣ, ਜਲੰਧਰ ਲੋਕ ਸਭਾ ਦੀ ਜਿਹੜੀ ਜ਼ਿਮਨੀ ਚੋਣ ਹੈ ਤਾਂ ਉਸ ਦੇ ਵਿੱਚ ਬੀਜੇਪੀ ਦਾ ਸਮਰਥਨ ਦਿੰਦੇ ਹੋਏ ਬੈਂਸ ਬ੍ਰਦਰਸ ਜਿਹੜੇ ਨੇ ਨਜ਼ਰ ਆਏ ਸੀ, ਔਰ ਇਸ ਵੇਲੇ ਰਾਹੁਲ ਗਾਂਧੀ ਦੇ ਨਾਲ ਤਸਵੀਰ ਦੇ ਵਿੱਚ ਦੋਹੇ ਜਾਣੇ ਨਜ਼ਰ ਆ ਰਹੇ ਨੇ, ਸਿਮਰਜੀਤ ਸਿੰਘ ਬੈਂਸ ਔਰ ਬਲਵਿੰਦਰ ਬੈਂਸ, ਔਰ ਇਸ ਵੇਲੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਲੋਕ ਸਭਾ ਚੋਣਾਂ ਯਾਨੀ ਕਿ ਪੰਜਾਬ ਦੇ ਵਿੱਚ 1 ਜੂਨ ਨੂੰ ਜਿਹੜੀ ਹੈ ਉਹ ਚੋਣ ਹੋਣ ਜਾ ਰਹੀ ਹੈ, ਪਰ ਉਸ ਤੋਂ ਪਹਿਲਾਂ ਕਾਂਗਰਸ ਨੂੰ ਲੁਧਿਆਣਾ ਦੇ ਵਿੱਚ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ। ਕਿੰਨਾ ਕੁ ਇਹ ਪੋਜ਼ਿਟਿਵ ਸਾਬਿਤ ਹੁੰਦਾ ਕਾਂਗਰਸ ਦੇ ਲਈ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਇੱਕ ਬਿਹਤਰ ਚੀਜ਼ ਕਾਂਗਰਸ ਲਈ ਲੁਧਿਆਣਾ ਤੋਂ ਕਹੀ ਜਾ ਸਕਦੀ ਹੈ ਕਿ ਬੈਂਸ ਭਰਾਵਾਂ ਦਾ ਜੋ ਵੀ ਆਧਾਰ ਜਿਹੜਾ ਕਾਂਗਰਸ ਨੂੰ ਮਿਲੇਗਾ ਲੁਧਿਆਣਾ ਦੇ ਵਿੱਚ ਔਰ ਕਿੰਨਾ ਕੁ ਉਸ ਦਾ ਫਾਇਦਾ ਹੁੰਦਾ ਹੈ ਜਾਂ ਨਹੀਂ, ਇਹ ਦੇਖਣ ਵਾਲਾ ਹੋਏਗਾ। ਖੈਰ, ਸਿਆਸਤ ਦੀ ਜੇਕਰ ਗੱਲ ਕਰੀਏ ਤਾਂ ਇਹ ਦੋਹੇ ਭਰਾ ਜਿਹੜੇ ਜੋ ਜਲੰਧਰ ਜ਼ਿਮਨੀ ਚੋਣ ਦੀ ਆਪਾਂ ਜੇਕਰ ਗੱਲ ਕਰਦੇ ਹਾਂ ਤਾਂ ਜਲੰਧਰ ਜ਼ਿਮਨੀ ਚੋਣ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਜਲੰਧਰ ਜ਼ਿਮਨੀ ਚੋਣ ਦੇ ਵਿੱਚ ਜੋ ਬੈਂਸ ਬ੍ਰਦਰਸ ਨੇ ਉਹ ਬੀਜੇਪੀ ਦਾ ਸਾਥ ਦਿੰਦੇ ਹੋਏ ਨਜ਼ਰ ਆਏ ਸੀ, ਔਰ ਉਸ ਤੋਂ ਬਾਅਦ ਹੁਣ ਕਾਂਗਰਸ ਦੇ ਵਿੱਚ ਸ਼ਾਮਲ ਹੋਣਾ ਮਾਇਨੇ ਕਈ ਤਰ੍ਹਾਂ ਦੇ ਨੇ। ਸੰਮਤਪ੍ਰੀਤ ਮੇਰੇ ਸਹਿਯੋਗੀ ਇਸ ਵੇਲੇ ਫੋਨ ਲਾਈਨ ਦੇ ਉੱਪਰ ਜੁੜੇ ਹੋਏ ਨੇ। ਸੰਮਤ, ਬੈਂਸ ਬ੍ਰਦਰਸ ਦੇ ਵੱਲੋਂ ਕਾਂਗਰਸ ਜੁਆਇਨ ਕਰ ਲਈ ਗਈ ਹੈ ਪੰਜਾਬ ਦੀਆਂ ਚੋਣਾਂ ਤੋਂ ਪਹਿਲਾਂ, ਕੀ ਮਾਇਨੇ ਨੇ?
ਦੇਖੋ ਬਲਦੀਪ, ਬੈਂਸ ਬ੍ਰਦਰ ਵੱਲੋਂ ਇਹ ਪਹਿਲੀ ਵਾਰ ਨਹੀਂ ਕਿ ਆਪਣੀ ਪਾਰਟੀ ਬਦਲੀ ਗਈ ਹੋਵੇ। ਇਸ ਤੋਂ ਪਹਿਲਾਂ ਵੀ ਬੈਂਸ ਬ੍ਰਦਰ ਵੱਲੋਂ, ਤੁਹਾਨੂੰ ਯਾਦ ਹੋਵੇਗਾ, ਜਦੋਂ ਜਲੰਧਰ ਬਾਈ ਇਲੈਕਸ਼ਨ ਸਨ, ਉਦੋਂ ਉਸ ਵਕਤ ਬੀਜੇਪੀ ਜੁਆਇਨ ਹੈ ਜਿਹੜੀ ਬੈਂਸ ਬ੍ਰਦਰਸ ਵੱਲੋਂ ਕਰ ਲਿੱਤੀ ਗਈ ਸੀ। ਹਾਲਾਂਕਿ ਉਸ ਵਕਤ ਉਹਨਾਂ ਵੱਲੋਂ ਜੁਆਇਨ ਨਹੀਂ, ਆਪਣੀ ਪਾਰਟੀ ਦਾ ਸਮਰਥਨ ਹੈ ਜਿਹੜਾ ਲੋਕ ਇਨਸਾਫ ਪਾਰਟੀ ਦਾ, ਉਹ ਬੀਜੇਪੀ ਨੂੰ ਦਿੱਤਾ ਗਿਆ ਸੀਗਾ। ਹਾਲਾਂਕਿ ਇਸ ਵਾਰ ਕਿਆਸਰਾਈਆਂ ਬਹੁਤ ਜ਼ਿਆਦਾ ਲਗਾਈਆਂ ਜਾ ਰਹੀਆਂ ਸਨ ਕਿ ਬੈਂਸ ਬ੍ਰਦਰ ਨੇ ਜਿਹੜੇ ਉਹ ਟਿਕਟ ਲਈ ਦਾਅਵੇਦਾਰ ਹੋ ਸਕਦੇ ਨੇ, ਲੁਧਿਆਣੇ ਤੋਂ ਟਿਕਟ ਲੜ ਸਕਦੇ ਨੇ। ਲੇਕਿਨ ਇਹ ਇਸ ਤਰ੍ਹਾਂ ਹੀ ਉਸ ਵਕਤ ਜਿਹੜਾ ਇੱਕ ਫੁੱਲ ਸਟਾਪ ਦੇ ਵਿੱਚ ਤਬਦੀਲ ਹੋਈਆਂ ਜਦੋਂ ਰਵਨੀਤ ਸਿੰਘ ਬਿੱਟੂ ਵੱਲੋਂ ਪਾਰਟੀ ਜੁਆਇਨ ਕੀਤੀ ਗਈ। ਹਾਲਾਂਕਿ ਉਸ ਦਿਨ ਵੀ ਬੈਂਸ ਬ੍ਰਦਰਸ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ ਕਿ ਬੈਂਸ ਫੋਰ ਲੁਧਿਆਣਾ, ਇਸ ਨਾਂ ਦੀ ਮੁਹਿੰਮ ਹੈ ਜਿਹੜੀ ਉਹ ਬੈਂਸ ਬ੍ਰਦਰਸ ਵੱਲੋਂ ਚਲਾਈ ਗਈ ਸੀ ਕਿ ਉਹੀ ਜਿਹੜੇ ਲੁਧਿਆਣਾ ਦੇ ਅਗਲੇ ਬੀਜੇਪੀ ਦੇ ਉਮੀਦਵਾਰ ਹੋਣਗੇ। ਲੇਕਿਨ ਪਾਰਟੀ ਨੇ ਜਿਹੜੀ ਟਿਕਟ ਆ ਉਹ ਰਵਨੀਤ ਬਿੱਟੂ ਨੂੰ ਦੇ ਦਿੱਤੀ, ਜਿਸ ਤੋਂ ਬਾਅਦ ਦੇ ਵਿੱਚ ਪਾਰਟੀ ਨਾਲ ਕਾਫੀ ਖਫਾ ਜਿਹੜੇ ਉਹ ਬੈਂਸ ਬ੍ਰਦਰ ਨਜ਼ਰ ਆ ਰਹੇ ਸਨ। ਇਸ ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਵੱਲੋਂ ਵੀ ਕੋਸ਼ਿਸ਼ ਇਹ ਕੀਤੀ ਜਾ ਰਹੀ ਸੀ ਕਿ ਉਹਨਾਂ ਨੂੰ ਜਲਦ ਤੋਂ ਜਲਦ ਪਾਰਟੀ ਹੈ ਜਿਹੜੀ ਉਹ ਜੁਆਇਨ ਕਰਾਈ ਜਾਵੇ ਤੇ ਉਹਨਾਂ ਨੂੰ ਟਿਕਟ ਵਜੋਂ ਵੀ ਉਮੀਦਵਾਰ ਵਜੋਂ ਜਿਹੜਾ ਉਹ ਐਲਾਨਿਆ ਜਾਵੇ, ਪਰ ਲੇਕਿਨ ਕਾਂਗਰਸ ਪਾਰਟੀ ਦੇ ਕੁਝ ਆਪਣੇ ਆਗੂਆਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਜਿਹੜੀ ਜੁਆਇਨਿੰਗ ਆ ਉਹ ਠੰਡੇ ਬਸਤੇ ਪੈ ਗਈ। ਹਾਲਾਂਕਿ ਹੁਣ ਇਸ ਵਕਤ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਪਾਰਟੀ ਪ੍ਰਧਾਨ ਨੇ ਉਹ ਉੱਥੋਂ ਚੋਣ ਲੜ ਰਹੇ ਨੇ, ਲੇਕਿਨ ਇਸ ਸਮੇਂ ਦੇ ਵਿੱਚ ਆ ਕੇ ਪਾਰਟੀ ਨੂੰ ਜੁਆਇਨ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਅਖਵਾਉਂਦਾ ਹੈ। ਤਾਂ ਇੱਥੇ ਕਿਹਾ ਜਾ ਸਕਦਾ ਹੈ ਕਿ ਅਸੈਂਬਲੀ ਚੋਣਾਂ ਦੀ ਤਿਆਰੀ ਹੈ ਜਿਹੜੀ ਉਹ ਕਾਂਗਰਸ ਵੱਲੋਂ ਜਿਹੜੀ ਬੈਂਸ ਬ੍ਰਦਰ ਕਰਦੇ ਹੋਏ ਜਿਹੜੇ ਉਹ ਦਿਖਾਈ ਦੇਣਗੇ। ਤੇ ਫਿਲਹਾਲ ਲੋਕ ਕਿੰਨਾ ਕੁ ਬੈਂਸ ਬ੍ਰਦਰਸ ਦੇ ਨਾਲ ਚੱਲਦੇ ਨੇ ਤੇ ਕਿੰਨਾ ਕਾਂਗਰਸ ਨੂੰ ਉਹਨਾਂ ਦੇ ਆਉਣ ਦੇ ਨਾਲ ਲਾਹਾ ਮਿਲਦਾ ਹੈ, ਇਹ ਦੇਖਣਾ ਬਹੁਤ ਅਹਿਮ ਰਹੇਗਾ।
ਸਮਤ, ਕਈ ਤਰ੍ਹਾਂ ਦੇ ਸਵਾਲ ਨੇ ਬੈਂਸ ਬ੍ਰਦਰ ਦੀ ਸਿਆਸਤ ਦੀ। ਜੇਕਰ ਆਪਾਂ ਗੱਲ ਕਰੀਏ, ਕਿਸੇ ਟਾਈਮ ਅਕਾਲੀ ਦਲ ਦੇ ਨਾਲ ਫਿਰ ਆਪਣਾ ਇੱਕ ਫਰੰਟ ਬਣਾਇਆ ਜਾਂਦਾ ਹੈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਸਮਰਥਨ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ, 2017 ਦੀਆਂ ਚੋਣਾਂ ਇਕੱਠੇ ਲੜਦੇ ਹੋਏ ਨਜ਼ਰ ਆਉਂਦੇ ਨੇ, ਉਸ ਤੋਂ ਬਾਅਦ ਬੀਜੇਪੀ ਦਾ ਸਮਰਥਨ ਤੇ ਹੁਣ ਫਾਈਨਲੀ ਕਾਂਗਰਸ ਦੇ ਨਾਲ। ਸਵਾਲ ਕਈ ਤਰ੍ਹਾਂ ਦੇ ਨੇ ਔਰ ਖਾਸ ਤੌਰ ਤੇ ਨੈਤਿਕਤਾ ਦਾ ਸਵਾਲ ਜ਼ਰੂਰ ਉੱਠਦਾ।
ਵੱਲੋਂ ਹਮੇਸ਼ਾ ਹੀ ਪਾਰਟੀਆਂ ਨੂੰ ਲੈ ਕੇ ਜਿਹੜਾ ਆਪੋ ਆਪਣੀ ਵਿਚਾਰਧਾਰਾ ਜਿਹੜੀ ਉਹ ਅੱਗੇ ਰੱਖੀ ਗਈ ਆ, ਪਰ ਇੱਥੇ ਜਦੋਂ ਬੈਂਸ ਬ੍ਰਦਰਸ ਵੱਲੋਂ ਪਾਰਟੀਆਂ ਬਦਲੀਆਂ ਜਾਂਦੀਆਂ ਨੇ ਸਮੇਂ-ਸਮੇਂ ਤੇ ਵੋਟਾਂ ਦੇ ਆਉਣ ਤੇ, ਤਾਂ ਉਸ ਵਕਤ ਜ਼ਰੂਰ ਇੱਕ ਜੋ ਬੈਂਸ ਬ੍ਰਦਰ ਦਾ ਕਾਡਰ ਹੈ ਉਹ ਜ਼ਰੂਰ ਨਿਰਾਸ਼ ਹੁੰਦਾ ਹੈ, ਕਿਉਂਕਿ ਫੇਸਬੁੱਕ ਦੇ ਉੱਤੇ ਸਿਮਰਜੀਤ ਸਿੰਘ ਬੈਂਸ ਕਾਫੀ ਜਿਹੜਾ ਲੰਮਾ ਚੌੜਾ ਭਾਸ਼ਣ ਦਿੰਦੇ ਹੋਏ ਜਿਹੜੇ ਆ ਉਹ ਨਜ਼ਰ ਆਉਂਦੇ ਸਨ, ਲੰਬੀਆਂ ਚੌੜੀਆਂ ਗੱਲਾਂ ਪੰਜਾਬ ਨੂੰ ਬਚਾਉਣ ਦੇ ਹਿੱਤਾਂ ਦੀ ਖਾਤਰ ਜਿਹੜੀਆਂ ਉਹ ਗੱਲਾਂ ਕਰਦੇ ਆਉਂਦੇ ਸਨ। ਲੇਕਿਨ ਜਦੋਂ ਇਹੋ ਜਿਹੇ ਲੀਡਰ ਜਦੋਂ ਪਾਰਟੀਆਂ ਬਦਲਦੇ ਨੇ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਲੋਕਾਂ ਦਾ ਭਰੋਸਾ ਜਿਹੜਾ ਉਹਨਾਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਹੌਲੀ ਹੌਲੀ ਉੱਠਣਾ ਸ਼ੁਰੂ ਹੋ ਜਾਂਦਾ ਹੈ। ਜਿਸ ਤਰ੍ਹਾਂ ਨਾਲ ਤੁਸੀਂ ਜ਼ਿਕਰ ਕੀਤਾ ਕਿ ਪਹਿਲਾਂ ਬੈਂਸ ਬ੍ਰਦਰ ਦਾ ਜਿਹੜਾ ਸਮਰਥਨ ਰਿਹਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਿਹਾ ਹੈ, ਲੋਕ ਇਨਸਾਫ ਪਾਰਟੀ ਦਾ, ਇਸ ਤੋਂ ਮਾਫ ਕਰਨਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ, ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਵੱਲੋਂ ਲੋਕ ਇਨਸਾਫ ਪਾਰਟੀ ਬਣਾਈ ਗਈ, ਜਿਸ ਤੋਂ ਬਾਅਦ ਵਿੱਚ ਉਹਨਾਂ ਨੇ ਸਮਰਥਨ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ, ਜਿਸ ਤੋਂ ਬਾਅਦ ਦੇ ਵਿੱਚ ਜਦੋਂ ਜਲੰਧਰ ਬਾਈ ਇਲੈਕਸ਼ਨਸ ਆਈਆਂ ਤਾਂ ਉਸ ਵਕਤ ਉਹਨਾਂ ਨੇ ਆਪਣਾ ਜਿਹੜਾ ਸਮਰਥਨ ਹੈ ਉਹ ਬੀਜੇਪੀ ਨੂੰ ਦੇ ਦਿੱਤਾ ਤੇ ਅੱਜ ਆਖੀਰਕਾਰ ਉਹਨਾਂ ਨੇ ਕਾਂਗਰਸ ਦਾ ਵੀ ਜਿਹੜਾ ਸਮਰਥਨ ਹੈ ਜਿਹੜਾ ਉਹ ਦਿੱਤਾ, ਉਹਨਾਂ ਨੇ ਆਪਣਾ ਆਪ ਨੂੰ ਜੁਆਇਨ ਕਰ ਲਿੱਤਾ ਉਸ ਪਾਰਟੀ ਦੇ ਵਿੱਚ ਜਿਸ ਪਾਰਟੀ ਦੇ ਖਿਲਾਫ ਉਹ ਲਗਾਤਾਰ ਬੋਲਦੇ ਹੋਏ ਨਜ਼ਰ ਆ ਰਹੇ ਸਨ। ਤਾਂ ਜਦੋਂ ਪਾਰਟੀਆਂ ਬਦਲੀਆਂ ਜਾਂਦੀਆਂ ਨੇ ਤਾਂ ਇਸ ਤੋਂ ਬਾਅਦ ਦੇ ਵਿੱਚ ਕੋਈ ਪਾਰਟੀ ਮੇਰੇ ਖਿਆਲ ਨਾਲ ਕੋਈ ਰਹਿ ਹੀ ਨਹੀਂ ਗਈ ਜਿੱਥੇ ਬੈਂਸ ਬ੍ਰਦਰ ਨਹੀਂ ਗਏ ਹੋਣਗੇ। ਤਾਂ ਇਹਨਾਂ ਪਾਰਟੀਆਂ ਦੇ ਖਿਲਾਫ ਹੀ ਬੈਂਸ ਬ੍ਰਦਰ ਬੋਲਦੇ ਆਏ ਸਨ। ਤਾਂ ਹੁਣ ਇੱਥੇ ਇਹ ਦੇਖਣਾ ਅਹਿਮ ਹੈ ਕਿੰਨਾ ਕੁ ਲੋਕ ਉਹਨਾਂ ਤੇ ਭਰੋਸਾ ਜਤਾਉਂਦੇ ਨੇ।
ਹੂੰ ਹੂੰ ਅੱਛਾ ਸਮਤ, ਕਿਉਂਕਿ ਇਹ ਜੋ ਪਾਰਟੀ ਦੇ ਵਿੱਚ ਜੁਆਇਨਿੰਗ ਜਿਹੜੀ ਕੀਤੀ ਗਈ ਹੈ ਚੋਣਾਂ ਦੇ ਸਮੇਂ ਦੇ ਵਿੱਚ ਕੀਤੀ ਗਈ ਹੈ, ਤਾਂ ਫਿਰ ਸਿੱਧੇ ਤੌਰ ਤੇ ਇਸ ਨੂੰ ਇਸੇ ਤਰੀਕੇ ਨਾਲ ਦੇਖਿਆ ਜਾਣਾ ਚਾਹੀਦਾ ਕਿ ਸਿਰਫ ਚੋਣਾਂ ਨੂੰ ਮੁੱਖ ਰੱਖਦੇ ਹੋਏ ਜੁਆਇਨਿੰਗ ਹੋਈ ਹੈ? ਕਿਉਂਕਿ ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਕਿਉਂਕਿ ਬੈਂਸ ਬ੍ਰਦਰਜ਼ ਪਾਣੀ ਨੂੰ ਲੈ ਕੇ ਮਸਲਾ ਚੱਕਦੇ ਰਹੇ ਨੇ, ਪੰਜਾਬ ਦਾ ਪਾਣੀਆਂ ਨੂੰ ਲੈ ਕੇ, ਔਰ ਜਿਹੜੀ ਪਾਰਟੀ ਨੂੰ ਘੇਰਦੇ ਰਹੇ ਨੇ ਉਸੇ ਪਾਰਟੀ ਦੇ ਵਿੱਚ ਅੱਜ ਸ਼ਾਮਲ ਨੇ।
ਦੇਖੋ, ਇਹੀ ਗੱਲ ਮੈਂ ਬਲਦੀਪ ਦੱਸ ਰਿਹਾ ਸੀ ਕਿ ਜਿਸ ਪਾਰਟੀ ਦੇ ਖਿਲਾਫ ਹਮੇਸ਼ਾ ਹੀ ਬੈਂਸ ਬ੍ਰਦਰ ਭੁਗਤੇ ਆਏ ਨੇ, ਕਾਂਗਰਸ ਦੇ ਖਿਲਾਫ, ਕਾਂਗਰਸ ਦੇ ਪਾਣੀਆਂ ਦੀ ਗੱਲ ਹੋਵੇ, ਪੰਜਾਬੀ ਦੀ ਹੱਕ ਦੀ ਗੱਲ ਹੋਵੇ, ਘੱਲੂਘਾਰੇ ਦੀ ਗੱਲ ਹੋਵੇ, ਤਾਂ ਇਹਨਾਂ ਤਮਾਮ ਮੁੱਦਿਆਂ ਦੇ ਉੱਤੇ ਬੈਂਸ ਬ੍ਰਦਰ ਖੁੱਲ੍ਹ ਕੇ ਬੋਲਦੇ ਆਏ ਨੇ ਆਪਣੇ ਸੋਸ਼ਲ ਪਲੇਟਫਾਰਮ ਦੇ ਉੱਤੇ ਵੀ। ਤਾਂ ਜ਼ਾਹਿਰ ਜੀ ਗੱਲ ਹੈ ਕਿ ਇਸ ਚੋਣਾਂ ਬਿਲਕੁਲ ਨਜ਼ਦੀਕ ਨੇ, ਤਾਂ ਉਸ ਵਕਤ ਉਹਨਾਂ ਨੇ ਉਸੇ ਪਾਰਟੀ ਨੂੰ ਸਵੀਕਾਰਿਆ ਹੈ। ਤਾਂ ਹੁਣ ਇੱਥੇ ਇਹ ਦੇਖਣਾ ਹੈ ਕਿ ਵਾਕਈ ਹੀ ਬੈਂਸ ਬ੍ਰਦਰ ਨੂੰ ਲੱਗਦਾ ਸੀ ਕਿ ਇੱਕ ਉਹਨਾਂ ਧੜਾ ਬਣਾਇਆ ਗਿਆ ਹੈ ਲੋਕ ਇਨਸਾਫ ਪਾਰਟੀ ਜਾਂ ਬੀਜੇਪੀ ਨਾਲੋਂ ਚੱਲ ਰਹੇ ਨੇ, ਕਿ ਉਸ ਦੇ ਵਿੱਚ ਕੋਈ ਫਿਊਚਰ ਨਹੀਂ ਹੈ ਆਉਣ ਵਾਲਾ ਸਮਾਂ ਕਾਂਗਰਸ ਦਾ, ਕਿ ਉਸ ਨੂੰ ਦੇਖ ਕੇ ਹੀ ਜਿਹੜਾ ਆਪਣੇ ਆਪ ਨੂੰ ਜਿਹੜਾ ਸ਼ਾਮਿਲ ਕਰਵਾਇਆ ਗਿਆ ਉਹਨਾਂ ਵੱਲੋਂ ਕਾਂਗਰਸ ਦੇ ਵਿੱਚ। ਤਾਂ ਇਹ ਸਾਰੇ ਸਵਾਲ ਨੇ ਜਿਹੜੇ ਇਸ ਵਕਤ ਬਣੇ ਹੋਏ ਨੇ। ਫਿਲਹਾਲ ਜਵਾਬਾਂ ਦੀ ਉਡੀਕ ਹੈ, ਬੈਂਸ ਬ੍ਰਦਰ ਕਦੋਂ ਆਉਂਦੇ ਨੇ ਤੇ ਕੀ ਜਵਾਬ ਦਿੰਦੇ ਨੇ ਇਸ ਬਾਬਤ ਦੇ, ਇਸ ਜੁਆਇਨਿੰਗ ਨੂੰ ਲੈ ਕੇ, ਇਹ ਵੀ ਦੇਖਣਾ ਬਹੁਤ ਅਹਿਮ ਰਹੇਗਾ।
ਅੱਛਾ ਸਮਤ, ਇੱਕ ਜੋ ਲੁਧਿਆਣੇ ਦੇ ਸਮੀਕਰਨ ਨੂੰ ਲੈ ਕੇ, ਚੋਣਾਂ ਨੂੰ ਲੈ ਕੇ ਜੇ ਮੈਂ ਸਵਾਲ ਕਰਾਂ ਤਾਂ ਕਾਂਗਰਸ ਨੂੰ ਕਿੰਨਾ ਕੁ ਇਸ ਦੇ ਨਾਲ ਬੈਨੀਫਿਟ ਹੁੰਦਾ ਹੋਇਆ ਨਜ਼ਰ ਆਏਗਾ? 2019 ਦੀਆਂ ਜੇਕਰ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਸਿਮਰਜੀਤ ਸਿੰਘ ਬੈਂਸ ਜਿਹੜੇ ਨੇ ਲੋਕ ਇਨਸਾਫ ਪਾਰਟੀ ਦੇ ਉਮੀਦਵਾਰ ਸੀ ਔਰ ਦੂਜੀ ਪੋਜੀਸ਼ਨ ਦੇ ਉੱਪਰ ਸਟੈਂਡ ਕੀਤਾ ਸੀ ਉਸ ਵੇਲੇ ਉਹਨਾਂ ਨੇ, ਜਦੋਂ ਕਿ ਰਵਨੀਤ ਬਿੱਟੂ ਜਿੱਤੇ ਸੀ। ਕਿੰਨਾ ਕੁ ਤੁਹਾਨੂੰ ਲੱਗਦਾ ਕਿ ਕਾਂਗਰਸ ਨੂੰ ਇਸ ਦਾ ਬੈਨੀਫਿਟ ਹੋਏਗਾ?
ਦੇਖੋ, ਲੁਧਿਆਣਾ ਦੱਖਣੀ ਵਿਧਾਨ ਸਭਾ ਦੀ ਗੱਲ ਕੀਤੀ ਜਾਵੇ ਚਾਹੇ ਆਤਮ ਨਗਰ ਦੀ ਗੱਲ ਕੀਤੀ ਜਾਵੇ, ਦੋਵੇਂ ਬੈਂਸ ਬ੍ਰਦਰਸ ਉੱਥੋਂ ਖੜਦੇ ਆਏ ਨੇ, ਉੱਥੋਂ ਨੁਮਾਇੰਦਗੀ ਕਰਦੇ ਆਏ ਨੇ। 12 ਦੀ ਗੱਲ ਕੀਤੀ ਜਾਵੇ, 12 ਤੋਂ ਲੈ ਕੇ 22 ਤੱਕ ਆਤਮ ਨਗਰ ਤੋਂ ਨੇ ਜਿਹੜੇ ਉਹ ਸਿਮਰਜੀਤ ਸਿੰਘ ਬੈਂਸ ਨੁਮਾਇੰਦਗੀ ਕਰਦੇ ਆਏ ਨੇ, ਤੇ ਇੱਥੋਂ ਹੀ ਜੇਕਰ ਗੱਲ ਕੀਤੀ ਜਾਵੇ ਲੁਧਿਆਣਾ ਦੱਖਣੀ ਤਾਂ ਉੱਥੋਂ ਬਲਵਿੰਦਰ ਸਿੰਘ ਬੈਂਸ ਨੇ ਜਿਹੜੇ ਉਹ ਲੜਦੇ ਹੋਏ ਦਿਖਾਈ ਦਿੱਤੇ ਨੇ। ਤਾਂ 2019 ਦੀਆਂ ਜੇਕਰ ਗੱਲ ਕੀਤੀ ਜਾਵੇ ਤਾਂ ਸਿਮਰਜੀਤ ਸਿੰਘ ਬੈਂਸ ਵੱਲੋਂ ਲੋਕ ਇਨਸਾਫ ਪਾਰਟੀ ਵੱਲੋਂ ਹੀ ਟਿਕਟ ਲੜੀ ਗਈ ਸੀ, ਤਾਂ ਉਸ ਵਕਤ ਸਿਮਰਜੀਤ ਸਿੰਘ ਬੈਂਸ ਨੇ ਜਿਹੜੇ ਉਹ 3 ਲੱਖ ਵੋਟ ਹਾਸਿਲ ਕਰ ਚੁੱਕੇ ਸਨ। ਲੇਕਿਨ ਇਸ ਵਕਤ ਸਥਿਤੀਆਂ ਬਿਲਕੁਲ ਬਦਲ ਚੁੱਕੀਆਂ ਹਨ। ਲੋਕਾਂ ਨੇ ਦੇਖ ਲਿਆ ਹੈ ਕਿ ਬਹੁਤ ਸਾਰੇ ਲੀਡਰ ਨੇ ਜਿਹੜੇ ਉਹ ਆਪਣਾ ਲਾਹਾ ਦੇਖਦੇ ਹੋਏ ਪਾਰਟੀਆਂ ਬਦਲ ਰਹੇ ਹਨ। ਲੇਕਿਨ ਇੱਥੇ ਇਹ ਦੇਖਣਾ ਅਹਿਮ ਹੈ ਕਿਉਂਕਿ 2019 ਦੇ ਵਿੱਚ ਸਥਿਤੀ ਬਹੁਤ, ਸਮੀਕਰਨ ਬਹੁਤ ਅਲੱਗ ਸੀ ਸਿਆਸਤ ਦਾ। ਉਸ ਵਕਤ ਬੈਂਸ ਬ੍ਰਦਰ ਲਗਾਤਾਰ ਪੰਜਾਬ ਸਰਕਾਰ ਤੋਂ ਵੱਖ ਹੋ ਕੇ ਤੇ ਕਾਂਗਰਸ ਦੇ ਉੱਤੇ ਹਮਲਾਵਰ ਸਨ। ਪਾਣੀਆਂ ਦੇ ਮੁੱਦਿਆਂ ਨੂੰ ਲੈ ਕੇ, ਤਮਾਮ ਪੰਜਾਬ ਦੇ ਜਿੰਨੇ ਮੁੱਦੇ ਸੀ ਉਹਨਾਂ ਨੂੰ ਲੈ ਕੇ ਲਗਾਤਾਰ ਸੋਸ਼ਲ ਪਲੇਟਫਾਰਮ ਦੇ ਉੱਤੇ ਆਪਣੀਆਂ ਗੱਲਾਂ ਰੱਖ ਰਹੇ ਸਨ, ਤਾਂ ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ 3 ਲੱਖ ਵੋਟ ਹੈ ਜਿਹੜੀ ਉਹ ਲੁਧਿਆਣਾ ਤੋਂ ਭੁਗਤੇ ਸਨ। ਲੇਕਿਨ ਇਸ ਵਕਤ ਸਮੀਕਰਨ ਸਿਆਸਤ ਦੇ ਬਿਲਕੁਲ ਉਲਟ ਹਨ। ਲੋਕ ਵੀ ਸਮਝ ਚੁੱਕੇ ਹਨ ਕਿ ਲੀਡਰਾਂ ਵੱਲੋਂ ਆਪਣੇ ਲਾਹੇ ਨੂੰ ਲੈ ਕੇ ਜਿਹੜੀਆਂ ਪਾਰਟੀਆਂ ਬਦਲੀਆਂ ਜਾਂਦੀਆਂ ਹਨ, ਤੇ ਇਹਨਾਂ ਵਿੱਚ ਸਿਮਰਜੀਤ ਸਿੰਘ ਬੈਂਸ ਵੀ ਅਤੇ ਬਲਵਿੰਦਰ ਸਿੰਘ ਬੈਂਸ ਵੀ।
ਜੀ ਜੀ, ਬਹੁਤ ਸ਼ੁਕਰੀਆ ਸੰਮਤ ਇਸ ਖਬਰ ਦੇ ਉੱਪਰ ਸਾਡੇ ਨਾਲ ਜੁੜਨ ਦੇ ਲਈ ਔਰ ਜਾਣਕਾਰੀ ਸਾਂਝੀ ਕਰਨ ਲਈ। ਸੋ ਸਿਮਰਜੀਤ ਸਿੰਘ ਬੈਂਸ ਜਿਹੜੇ ਨੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਇਸ ਵੇਲੇ, ਜੋ ਬੈਂਸ ਭਰਾ ਨੇ ਲੁਧਿਆਣਾ ਤੋਂ।